ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ। ਜੋਗੀਆਂ ਦੇ ਵੀ ਸ਼੍ਰੋਮਣੀ ਜੋਗੀ ਵਾਹਿਗੁਰੂ ਨਮਸਕਾਰ ਹੈ ਜੀ। ਪਰਮ ਸਿੱਧੇ, ਪਰਮ ਸਿੱਧੇ ਮਤਲਬ ਹੈ ਜੀ ਵੱਡੀ ਸ਼ਕਤੀ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ। ਰਾਜਿਆਂ ਦੇ ਵੀ ਰਾਜੇ, ਸ਼੍ਰੋਮਣੀ ਰਾਜੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਪਰਮ ਬ੍ਰਿਧੇ, ਪਰਮ ਬ੍ਰਿਧੇ ਦਾ ਮਤਲਬ ਹੈ ਜੀ ਬਜ਼ੁਰਗੀ ਦੇ ਮਾਲਕ, ਵੱਡਿਆਂ ਤੋਂ ਵੱਡੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ। ਨਮੋ ਸ਼ਸਤਰ ਪਾਣੇ, ਹੱਥਾਂ ਵਿੱਚ ਸ਼ਸਤਰ ਧਾਰਨ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸ਼ਸਤਰ ਮਾਣੇ, ਸਾਰੇ ਸ਼ਸਤਰਾਂ ਦਾ ਆਨੰਦ ਮਾਣਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਪਰਮ ਗਿਆਤਾ, ਮਹਾਨ ਗਿਆਤਾ ਤਤਵੇਤੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਲੋਕ ਮਾਤਾ, ਨਮਸਕਾਰ ਹੈ ਜੀ, ਲੋਕਾਂ ਨੂੰ ਪਾਲਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਅਭੇਖੀ, ਅਭੇਖੀ, ਅਭਰਮੀ, ਅਭੋਗੀ, ਅਭੁਗਤੇ, ਭੇਖਾਂ ਤੋਂ ਰਹਿਤ ਵਾਹਿਗੁਰੂ, ਅਭਰਮੀ, ਅਭਰਮਾਂ ਤੋਂ ਵਾਹਿਗੁਰੂ, ਭਰਮਾਂ ਤੋਂ ਰਹਿਤ ਵਾਹਿਗੁਰੂ, ਅਭੋਗੀ, ਪਦਾਰਥਾਂ ਤੋਂ ਰਹਿਤ ਵਾਹਿਗੁਰੂ, ਅਭੁਗਤੇ, ਦੁੱਖ ਸੁੱਖ ਭੋਗਣ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ। ਨਮੋ ਜੋਗ ਜੋਗੇਸ਼ਵਰੰ, ਨਮੋ ਨਮਸਤੇ, ਨਮਸਤੰ, ਨਮਸਕਾਰ। ਜੋਗ ਜੋਗੀਆਂ ਦੇ ਵੀ ਪਰਮ ਜੋਗੀ ਵਾਹਿਗੁਰੂ, ਸ਼੍ਰੋਮਣੀ ਜੋਗੀ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਪਰਮ ਜੁਗਤੇ, ਸਾਰਿਆਂ ਵਿੱਚ ਜੁੜੇ ਹੋਏ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਨਿਤ ਨਾਰਾਇਣੇ ਕਰੂਰ ਕਰਮੇ।
ਨਿਤ ਹੁੰਦਾ ਜੀ ਹਮੇਸ਼ਾ, ਹਮੇਸ਼ਾ ਰਹਿਣ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਾਰਾਇਣ ਵਾਹਿਗੁਰੂ। ਕਰੂਰ ਕਰਮੇ, ਕਰੂਰ ਹੁੰਦਾ ਜੀ ਅਤੀ ਸਖਤ, ਯੁੱਧ ਕਰਨ, ਜੰਗ ਯੁੱਧ ਕਰਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਪ੍ਰੇਤ ਅਪ੍ਰੇਤ ਦੇਵੇ ਸੋ ਧਰਮੇ। ਪ੍ਰੇਤ ਨੇ ਰੂਹਾਂ, ਰੂਹਾਂ ਨੂੰ ਵੀ ਪਵਿੱਤਰ ਕਰਨ ਵਾਲਾ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਦੇਵੇ ਸੋ ਧਰਮੇ, ਸੋ ਦੇਵਤਿਆਂ ਦੇ ਵੀ ਇੰਦਰ ਪਾਤਸ਼ਾਹ ਦੇਵਤਾ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਰੋਗ ਹਰਤਾ ਨਮੋ ਰਾਗ ਰੂਪੇ। ਰੋਗ ਹਰਤਾ, ਸਭ ਰੋਗਾਂ ਦਾ ਨਾਸ਼ ਕਰਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਰਾਗ ਰੂਪੇ, ਰਾਗ ਰੂਪੇ ਪ੍ਰੇਮ ਸਰੂਪ ਵਾਹਿਗੁਰੂ, ਸਾਰਿਆਂ ਦੇ ਪ੍ਰੇਮ ਰੂਪ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਾਹ ਸਾਹੰ ਨਮੋ ਭੂਪ ਭੂਪੇ। ਸਾਹਾ ਸਾਹੰ, ਪਾਤਸ਼ਾਹ ਦੇ ਵੀ ਪਾਤਸ਼ਾਹ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਭੂਪ ਭੂਪੇ, ਰਾਜਿਆਂ ਦੇ ਵੀ ਰਾਜੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਦਾਨ ਦਾਨੇ ਨਮੋ ਮਾਨ ਮਾਨੇ। ਦਾਨ ਦਾਨ, ਦਾਨਾਂ ਵਿੱਚੋਂ ਦਾਨ ਦੇਣ ਵਾਲੇ ਵਾਹਿਗੁਰੂ, ਬ੍ਰਹਮ ਦਾ ਗਿਆਨ ਦੇਣ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਮਾਨ ਮਾਨੇ, ਆਦਰਯੋਗ ਪੁਰਸ਼ਾਂ ਦੇ ਪੂਜਣ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਮਾਨਾਂ ਨੂੰ ਮਾਨ ਦੇਣ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਰੋਗ ਰੋਗੇ ਨਮਸਤੰ ਇਸਨਾਨੰ। ਰੋਗੀਆਂ ਨੂੰ ਵੀ ਰੋਗ, ਰੋਗਾਂ ਦੇ ਵੀ ਰੋਗ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਮਤਲਬ ਭਾਵ ਨਾਸ ਕਰਨ ਵਾਲੇ, ਰੋਗਾਂ ਨੂੰ ਵੀ ਰੋਗ ਲਾਉਣ ਵਾਲੇ ਵਾਹਿਗੁਰੂ, ਨਾਸ ਭਾਵ ਨਾਸ ਕਰਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਇਸਨਾਨੰ, ਤੀਰਥ ਰੂਪ ਵਾਹਿਗੁਰੂ, ਜਿਸ ਵਿੱਚ ਇਸ਼ਨਾਨ ਕਰਨ ਨਾਲ ਸਭ ਦੁੱਖ ਦੂਰ ਹੋ ਜਾਂਦੇ ਹਨ। ਤੀਰਥ ਰੂਪ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।